ਆ ਦੇਖੋ ਜੀ ਸਾਹਮਣੇ ਘੰਟਾ ਘਰ ਚੌਕ ਡੀ ਐਮ ਸੀ ਹਸਪਤਾਲ ਰੇਲਵੇ ਸਟੇਸ਼ਨ ਬਿਸ਼ਕਰਮਾ ਚੌਕ ਇਹ ਵੱਡਾ ਮਾਲ ਆ ਇੱਥੇ ਮੂਰੇ ਇੱਥੇ ਇੱਕ ਬਜ਼ੁਰਗ ਪਿਆ ਵਾ ਆ ਫਾਇਰ ਫਾਇਰ ਬ੍ਰਿਗੇਡ ਵਾਲਿਆਂ ਦੀ ਇੱਥੇ ਉਹ ਆ ਦਫ਼ਤਰ ਆ ਇਹਦੇ ਬਾਹਰ ਇੱਕ ਗੁਰਸਿੱਖ ਬੰਦਾ ਪਿਆ ਹੰਦੀ ਵੀਰੇ ਵਾਈ ਖਾਸ ਨਾ ਜੀ ਬਸ ਬਾਈ ਬਸ ਨਾ ਬਾਈ ਨਾ ਮੈਨੂੰ ਮੈਂ ਤਾਂ ਚੋਰ ਆ ਬਾਈ। ਓ ਨਹੀਂ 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 ਪੈਰੀ ਹੱਥ ਨਹੀਂ ਲਾਉਣੇ। ਬਾਪੂ ਸਤਿ ਸ੍ਰੀ ਅਕਾਲ। ਬਾਪੂ ਜੀ। ਆਹੇ ਭਾਈ। ਕੋਈ ਨਹੀਂ। ਬਾਪੂ ਜੀ। ਬਾਪੂ ਜੀ ਤੁਹਾਡਾ ਨਾਮ ਕੀ ਆ? ਬਾਪੂ ਜੀ। ਤੁਹਾਡਾ ਨਾਮ ਕੀ ਆ? ਕੀ ਨਾਮ ਨੂੰ ਦੱਸੇ ਬੱਬਨ ਕੋਲ? ਕਿੱਥੇ ਜਾਣਾ ਬਾਪੂ ਆਹ ਚਲੀਏ। ਚਲੋ ਕਿੱਥੇ ਜਾਣਾ ਦੱਸੋ ਬਾਪੂ ਆਏ ਲੈਣ ਤੁਹਾਨੂੰ ਭਾਈ ਆਏ ਆ ਚਲੋ ਚੱਲੀਏ ਜੀ ਗੱਡੀ ਲੈਣੇ ਲਿਆ ਪੁੱਤਰ ਹੁੰਦੇ ਚੱਲ ਦੱਸੋ ਦੱਸੀ ਕਾਲ ਬਾਈ ਜੀ ਕੀ ਹਾਲ ਨੇ ਠੀਕ ਠਾਕ ਹੋ ਐ ਬਾਪੂ ਬਾਪੂ ਜੀ ਬਾਪੂ ਕਿੱਥੇ ਜਾਣਾ ਕਿੱਥੇ ਜਾਣਾ ਤੁਸੀਂ ਏ ਗਾਤਰਾ ਪਾਇਆ ਹੋਇਆ ਹੈ ਹਾਂਜੀ ਗਾਤਰਾ ਪਾਇਆ ਹੈ ਸਾਡਾ ਹੋ ਗਿਆ ਜਿਹੜੇ ਇੱਥੇ ਬਲੇ ਉਹ ਤੋਂ ਬਈ ਕੁਰਸੀ ਜੀ ਫੜਿਓ ਕਿਹਦੇ ਦੁਕਾਨ ਵਾਲੇ ਤੋਂ ਕੁਰਸੀ ਤੇ ਬਿਠਾ ਲੈਣੇ ਫੜ ਕੇ ਕੋਈ ਬੈਂਚ ਜਾਂ ਜੱਕ ਲਿਓ ਜਿੰਦਰ ਲਾਓ ਨਾ ਉਹ ਬੈਂਚ ਜੱਕ ਲਿਆ ਫਰੂਡ ਵਾਲੇ ਦਾ ਜੱਸਾ ਬਾਪੂ ਜੀ ਬਾਪੂ ਜੀ ਕਾਕਾ ਪਰਣਾ ਨੇ ਆ ਗਿਆ ਗੱਡੀ 'ਚ ਬੈਜੋ ਇੱਥੇ ਬਿਠਾਓ ਬਾਪੂ ਜੀ ਖੜੇ ਹੋ ਬਾਪੂ ਜੀ ਮੈਨੂੰ ਉੱਟ ਕੇ ਖੜੇ ਹੋ ਬੈਠੋ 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 ਉੱਪਰ ਬੈਠੋ ਇੱਥੇ ਬੈਠੋ ਉੱਪਰ ਬੈਠੋ ਬੈਜੋ ਬੈਜੋ ਬੈਜਾ ਹਾਂ ਅੱਛਾ ਵਾਹ ਹਾਂ ਬਾਪੂ ਦੱਸ ਕੀ ਹੋ ਗਿਆ ਤੈਨੂੰ ਐ ਕਾ ਤੋ ਹਾਲਾਤ ਬਣਿਆ ਤੇਰੇ ਕੀ ਗੱਲ ਹੋ ਗਈ ਹੈ ਬਾਪੂ ਕਿਵੇਂ ਕੇਸ ਖਿਲਰੇ ਆ ਰਾਪੂਰੀ ਦੀ ਗਾਤਰਾ ਪਾਇਆ ਹੋਇਆ ਵਾ ਦੇਖੋ ਕਿਰਪਾਨ ਪਾਈ ਹੋਈ ਹੈ ਕਿਰਪਾਨ ਵੀ ਕੋਈ ਕੱਢ ਕੇ ਲੈ ਗਿਆ ਵਿੱਚੋਂ ਲੈ ਗਿਆ ਕੱਢ ਕੇ ਭਾਜੀ ਦੇਖੋ ਕਿਰਪਾਨ ਵੀ ਕੱਢ ਲਈ ਕਿਸੇ ਨੇ ਵਿੱਚੋਂ ਕੱਲਾ ਮਿਆਨ ਹੀ ਲੱਗੀ ਰਹਿ ਗਈ ਤੇ ਕੱਢ ਦੇ ਕੋਣ ਮੜਾ ਜੀ ਉੜਾਏ ਮਾਰਨ ਤੇ ਬਾਪੂ ਜੀ ਦੀ ਹਾਲਤ ਬਹੁਤ ਮਾੜੀ ਹੈ ਜੀ ਬਾਪੂ ਜੀ ਦੇ ਕਿਰਪਾਨ ਪਾਈ ਹੋਈ ਹੈ ਵਧੀਆ ਕਿਰਪਾਨ ਸੀਲ ਦੀ ਸੀਗੀ ਪਰ ਕੋਈ ਕੱਢ ਕੇ ਲੈ ਗਿਆ ਕਿਰਪਾਨ ਵੀ ਤੇ ਇੱਕ ਮਿੰਟ ਵੀਰੇ ਇੱਕ ਮਿੰਟ ਤੇ ਹੁਣ ਬਾਪੂ ਕੋਈ ਗੱਲ ਨਹੀਂ ਸਾਨੂੰ ਵੀਡੀਓ ਭੇਜੀ ਕੁਝ ਵੀਰਾਂ ਨੇ ਇੱਥੋਂ ਤੇ ਅਸੀਂ ਤੁਰੰਤ ਹੀ ਤੁਰ ਪਏ ਉੱਥੋਂ ਤੇ ਹੁਣ ਬਾਪੂ ਜੀ ਨੂੰ ਅਸੀਂ ਇੱਥੋਂ ਲੈਣ ਵਾਸਤੇ ਆਏ ਆ ਵਾਹਿਗੁਰੂ ਕਿਰਪਾ ਕਰਨ ਬਾਪੂ ਜੀ ਦਾ ਘਰ ਪਰਿਵਾਰ ਪਤਾ ਲੱਗ ਜਵੇ ਤੁਸੀਂ ਵੀਡੀਓ ਸ਼ੇਅਰ ਕਰਿਓ ਜੀ ਸਾਰੇ ਜਾਣੇ। ਬਾਕੂ ਜੀ ਦੋ ਬਾਕਪਾਈ। ਬਾਪੂ ਬੰਨਣਾ ਸਿਰ ਤੇ। ਬੰਨ ਲਓ ਬੰਨ ਲਓ ਬਾਕੂ ਹੀ ਬੰਨ ਲਓ। ਤੇ ਕਿਸੇ ਦਾ ਬਾਕੂ ਜੀ ਦੋ ਮੀਟਰ ਹੋ ਗਏ। ਬਾਕੂ ਕੋਈ ਨਹੀਂ। ਘਟ ਬੰਨਣ ਦਾ ਭਾਈ। ਕਿਸੇ ਦਾ ਬਜ਼ੁਰਗ ਹੋਊਗਾ ਹੋ ਸਕਦਾ ਉਹ ਲੱਭਦੇ ਫਿਰਦੇ ਹੋਣ। ਉੱਥੇ ਵਿਚਾਰੇ ਡਿੱਗੇ ਹੋਏ। ਕਿੱਥੇ ਪਏ ਸੀਗੇ ਜੀ ਇੱਥੇ ਇੱਥੇ ਡਿੱਗੇ ਸਾਨੂੰ ਵੀਡੀਓ ਕਿਨੇ ਭੇਜੀ ਸੀ ਵੀਰੇ ਤੁਸੀਂ ਦੱਸੋ ਵੀਡੀਓ ਭੇਜੀ ਸੀ ਰੇਡੀ ਵਾਲਾ ਤੂੰ ਹੈ ਨਾ ਧੰਨਵਾਦ ਭਾਈ ਤੇਰਾ ਕੀ ਨਾਮ ਆ ਦਿਨੇਸ਼ ਕਾਦੀ ਰੇਡੀ ਹੈ ਤੇਰੀ ਆਈਸਕ੍ਰੀਮ ਦੀ ਰੇਡੀ ਹੈ ਮਰੀ ਜਦੋਂ ਦੇਖਿਆ ਤੂੰ ਇਹਨਾਂ ਨੂੰ ਉਹ ਤੋਂ ਸਾਹਮਣੇ ਤੋਂ ਆ ਰਹੇ ਸੀਗੇ ਆਪਣਾ ਰੋਡ ਤੇ ਰਿਕਸ਼ਾ ਇੱਕਲੇ ਉਹ ਕਈ ਵਾਰੀ ਭੜੇ ਵੀ ਹੁੰਦੇ ਫਿਰ ਡਿੱਗੇ ਜਾਂਦੇ ਨੀਚੇ ਫਿਰ ਮੈਂ ਉੱਪਰ ਰੇਡੀ ਦਾ ਕੋਲ ਆ ਕੇ ਫੋਟੋ ਲਈਏ ਫਿਰ ਮੈਂ ਵੀਡੀਓ ਬਣਾ ਕੇ ਭੇਜੀ ਉਤੇ ਕਿਹਾ ਰੋਕ ਕੇ ਰੱਖੋ ਮੈਂ ਕਈ ਵਾਰੀ ਰੋਕ ਕੇ ਰੱਖਿਆ ਪਰ ਉਹ ਰੁਕਦੇ ਹੀ ਨਹੀਂ ਐ ਇਹ ਰੰਦੇ ਰੰਦੇ ਸੀ ਰੋਕਦੇ ਰਹਿੰਦੇ ਸੀ ਫਿਰ ਮੇਰੇ ਘਰ ਆ ਗਏ ਉਦੋਂ ਕਿ ਇਧਰ ਮੈਂ ਭੱਜੇ ਜਾਂਦੇ ਹੀ ਵਿਚਾਰੇ ਇਹ ਤੋਂ ਉਹ ਲੈ ਕੇ ਪਤਾ ਵੀ ਨਹੀਂ ਕਿਤਨਾ ਬਾਪੂ ਤੇਰਾ ਨਾਮ ਕੀ ਆ ਇਹ ਜਿੱਦੇ ਇਧਰ ਦੇਖੋ ਜੇਬ-ਜੂਬ ਚ ਆਇਗਾ ਕੁਝ ਇੱਕ ਬੁਣੂ ਬਾਪੂ ਹੀ ਨਹੀਂ ਜਿੱਦਾਂ ਨੂੰ ਪਤਾ ਨਹੀਂ ਕਿਤਰਾ ਮੈਂ ਲੰਦਾ ਕਣਕ ਉੱਡ ਲਿਆ ਗਿਆ ਕੱਢ ਲਈ ਸਾਰਾ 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 ਕੁਝ ਕੱਢ ਲਈ ਦਵਾਈ ਹੈ ਉਹ ਬਾਪੂ ਦੀ ਦਵਾਈ ਆ ਜੀ ਆ ਮੈਂ ਚ ਗੋਲੀਆਂ ਵਾ ਵਿਚਾਰੇ ਦੀਆਂ ਦੋ ਕੋਈ ਦਵਾਈ ਚੱਲਦੀ ਆ ਬਾਪੂ ਦੀ ਆਪੋ ਜਾਣਾ ਕਿਥੇ ਘਰ ਕਿਥੇ ਬਾਪੂ ਉਹਨਾਂ ਨੂੰ ਨਹੀਂ ਦੱਸਦੇ ਭਾਈ ਕੁਝ ਇਧਰ ਲਗੀ ਜੇ ਹੈਗਾ ਕੁਝ ਓ ਘੰਟੇ ਇਧਰ ਕੀ ਜਾ ਲੱਗਿਆ ਜੇਬ ਇਧਰਲੇ ਪਾਸੇ ਲੱਗੀ ਐ ਸਾਈਡ ਤੇ ਮੈਂ ਨਹੀਂ ਕੱਪੂ ਪੁੱਠਾ ਪਾਇਆ ਹੈ ਆਹੋ ਦੇਖ ਲਓ ਕਿਸ ਤਰ ਲੱਗਿਆ ਉਹ ਕਿ ਨਹੀਂ ਨਹੀਂ ਕੁਛ ਐ ਲੱਭ ਜੀ ਮੈਂ ਆਪਾਂ ਉਹ ਤਾਂ ਬੱਬੇ ਇਹਨਾਂ ਨੇ ਪੁੱਠਾ ਪਾਇਆ ਆਹੋ ਕੁਰਤਾ ਤਾਂ ਪੁੱਠਾ ਪਾਇਆ ਹੈ ਸਾਲਿਆਂ ਨੇ ਕੱਢ ਕੇ ਸਿਰਤਾ ਇੱਥੇ ਮਾਫੂਦਾ ਸਮਾਨ ਵਗੈਰਾ ਵੀ ਸਾਰਾ ਕਿਸ ਨੇ ਕੱਢ ਲਿਆ ਵਾ ਬਾਪੂ ਕੋਲੇ ਵਿਚਾਰੇ ਕੋਲੇ ਕੋਈ ਨਿਸ਼ਾਨੀ ਨਹੀਂ ਕੁਛ ਨਹੀਂ ਕੋਈ ਪੈਨ ਨਹੀਂ ਕਾਪੀ ਨਹੀਂ ਕੋਈ ਕੋਈ ਫੋਨ ਨਹੀਂ ਕੋਈ ਆਧਾਰ ਕਾਰਡ ਨਹੀਂ ਕੁਛ ਨਹੀਂ ਗਾ ਬਾਪੂ ਜਿਵੇਂ ਨਾ ਕੋਈ ਇੱਕਦਮ ਕੋਈ ਫੇਟਸ ਪਿਆ ਹੁੰਦਾ ਇਦਾਂ ਹੱਥ ਜੇ ਮਾਰੀ ਜਾਂਦਾ ਬਾਪੂ ਜਿਵੇਂ ਡਿਮੈਂਸ਼ੀਆ ਯਾਰ ਭਾਈ ਉਰੀ ਨਾ ਦੇਖਦੇ ਪਤਾ ਨਹੀਂ ਇੱਥੇ ਪਿਆ ਰਹਿਣਾ ਹੀ ਰਾਤ ਨੂੰ ਜਿਵੇਂ ਡਿਮੈਂਸ਼ੀਆ ਦਾ ਅਟੈਕ ਆਇਆ ਹੁੰਦਾ ਨਾ ਇਦਾਂ ਲੱਗਦਾ ਮੈਂ ਨਿਗਰ ਰਖ ਰਿਹਾ ਸੀਗਾ ਕਈ ਵਾਰੀ ਬਾਹਾਂ ਦੇ ਉੱਤੇ ਕੋਈ ਲਿਖਿਆ ਹੁੰਦਾ ਕੋਈ ਦੇਖੋ ਬਾਪੂ ਜੀ ਦੇ ਕੜਾ ਪਾਇਆ ਹੋਇਆ ਵਾ ਵਿੱਚ ਕੁਝ ਨਹੀਂ ਲਿਖਿਆ ਨਹੀਂ ਕੁਝ ਹੋਇਆ ਬਾਹਾਂ ਤੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਜੂ ਭਾਈ ਪਾਣੀ ਦੀ ਬੋਤਲ ਪਰ ਪਾਣੀ ਦੀ ਬੋਤਲ ਹੈ ਨਹੀਂ ਬਾਪੂ ਦੀ ਹਾਲਤ ਬਹੁਤ ਮਾੜੀ ਹੈ ਜੀ ਠੰਡੀ ਪਾਣੀ ਦੀ ਬੋਤਲ ਤੇ ਜੇ ਕੋਈ ਭੈਣ ਭਿਛਾ ਭਰਾ ਬਾਪੂ ਨੂੰ ਪਛਾਣਦਾ ਵਾ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ ਹੈ ਨਹੀਂ ਪਰ ਨਾ ਕੋਈ ਬਹੁਤ ਵੱਡਾ ਮਾਣ ਆ ਭਾਈ ਤੁਸੀਂ ਆ ਗਏ ਹੋ ਇੰਟੋਮੈਟ ਜੇ ਨਸ਼ਾ ਵਗੈ ਕਿਤਾ ਹੋਣਾ ਨਾ ਤਾਂ ਮੈਂ ਵੀ ਮੁੜੀ ਨਸ਼ੇ ਵਾਲਾ ਤਾਂ ਹੈ ਨਹੀਂਗਾ ਨਹੀਂ ਨਹੀਂ ਬਾਪੂ ਨੇ ਨਸ਼ਾ ਕੋਈ ਨਹੀਂ ਯਾ ਮੈਂ ਵੀਡੀਓ ਨਹੀਂ ਬੇਜਦਾ ਅਤੇ ਜਿਦਾ ਆਪਾਂ ਘਰੇ ਲਾਇਆ ਕਮਿਊਟਰ ਤੇਰੇ ਨਾਲ ਦਾਇਮਨ ਬਣਾ ਕੇ ਬੁਜੀ ਕੋਈ ਗੱਲ ਵੀ ਬਾਪੂ ਹੀ ਕੋਈ ਗੱਲ ਨਹੀਂ ਉਦੋਂ ਹੀ ਫਰਕ ਆ ਕਿ ਚੱਲੇ ਹੋ ਸਾਹਮਣੇ ਅਸੀਂ ਘੰਟਾ ਘਰ ਚੌਕ ਤੋਂ ਬਿਲਕੁਲ ਨੇੜੇ ਆ ਤੇ ਇੱਥੇ ਇਹ ਬਜ਼ੁਰਗ ਫਾਇਰ ਬ੍ਰਿਗੇਡ ਦੇ ਆਫਿਸ ਦੇ ਸਾਹਮਣੇ ਇਸ ਟਾਈਮ ਕਿਹੜਾ ਮਾਲ ਜੀ ਆ ਜੀ ਐਮ ਡੀ ਮਾਲ ਦੇ ਸਾਹਮਣੇ ਬਾਪੂ ਜੀ ਪਏ ਆ ਹੁਣ ਅਸੀਂ ਇਹਨਾਂ ਨੂੰ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਅਮਰਤ ਧਾਰੀ ਗੁਰੂ ਦਾ ਸੇਖਾ ਬਜ਼ੁਰਗ ਧੰਨਵਾਦ ਵੀਰੇ ਤੁਹਾਡਾ ਧੰਨਵਾਦ ਸ਼ੁਕਰੀਆ ਸੁਪਰੀਆ ਦਾ ਕਰ ਜੀ ਸਵਰਗਾਂ ਚ ਵੀ ਚੱਲਿਆ ਜੀ ਬਾਪੂ ਜੀ ਵਾਹਿਗੁਰੂ ਵਾਹਿਗੁਰੂ ਤੇ ਅਸੀਂ ਬੜਪਾਗੇ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਡਿਊਟੀ ਲਾਈ ਆ ਇਸ ਤਰ੍ਹਾਂ ਦੀ ਰੱਬੀ ਰੂਹਾਂ ਦੀ ਸੇਵਾ ਦਾ ਮੌਕਾ ਮਿਲਿਆ ਸਾਨੂੰ ਬਾਪੂ ਜੀ ਪਾਣੀ ਪੀ ਲੋ ਬਾਪੂ ਜੀ ਪਾਣੀ ਪੀਓ ਪਾਣੀ ਪੀ ਲੋ ਬਾਪੂ ਜੀ ਚੱਲਿਓ ਨਹੀਂ ਕੋਈ ਗਾਲ ਨਹੀਂ ਪਾਈਆ ਕੋਈ ਗਾਲ ਨਹੀਂ ਤੁਸੀਂ ਪੀਓ ਬਾਪੂ ਹੀ ਪਾਣੀ ਪੀਓ ਬਾਪੂ ਪਾਣੀ ਪੀਓ ਕੋਈ ਗਾਲ ਨਹੀਂ ਪਿੰਡ ਵੀ ਲਾ ਬਾਪੂ ਪੀ ਲਾ ਪੀ ਲੋ ਪੀ ਲੋ ਪੀ ਲੋ ਪੀ ਲੋ ਪੀ ਲੋ ਪੀ ਲੋ ਡੱਕੂਰੀ ਪਾਣੀ ਪੀ ਲੋ ਅੱਛਾ ਜੋ ਸਾਥੇ ਹੀ ਸ਼ਹਿਰ ਕੀ ਨਾ ਮਾਰਾ ਕਾਮੀ ਪੀ ਲੋ ਬਾਪੂ ਹੀ ਪੀ ਲੋ ਥੋੜ ਦੇ ਦੋ ਕਸਬਾ ਤਰਿਆ ਰਿਆਂ ਤੋ ਕੋਈ ਗਾਲ ਨਹੀਂ ਕੋਈ ਗਾਲ ਨਹੀਂ ਸਰਵ ਸਵਰਗਾ ਦੀ ਜੱਲੇ ਹੋ ਤੁਸੀਂ ਆਪ ਉਹ ਤਾਇਆ ਲੈ ਆਂਦਾਂ ਕੋਈ ਨਹੀਂ ਸਵਰਗਾਂ ਦੇ ਚਲੇ ਹੋ ਤੁਸੀਂ ਬਾਪੂ ਜੀ ਸਵਰਗਾਂ ਦੇ ਪਾਣੀ ਪਾਈ ਯਾਰ ਹੋਰ ਲੋ ਜੀ ਲੋ ਉਹ ਨੂਤਰ ਉਹ ਨੂਤਰ ਜਿੱਦੇ ਸਵਰਗ ਦੇਖੇ ਹਨ ਉਹ ਤੁਹਾਡੇ ਪੁੱਤਰਾ ਆ ਲੈਣ ਦਾਲੂ ਨਾ ਨਾ ਕਰੋ ਹਾਂ ਆ ਪਿਆਰਾਂ ਦੇ ਗਾਣ ਮਾੜਾ ਆ ਪਿਆਰਾਂ ਦੇ ਬਈ ਬਰ ਵੀ ਕੋਈ ਨਾ ਪਕੜੀ ਗੱਡੀ ਗਿੱਲਾ ਹੋ ਜਾਣਾ ਸਾਰਾ ਤੇ ਹੁਣ ਅਸੀਂ ਬਾਪੂ ਜੀ ਨੂੰ ਆਪਣੇ ਨਾਲ ਸੁਪਨੇ ਦੇ ਘਰ ਲੈ ਕੇ ਚੱਲਦੇ ਆਂ ਜੀ ਪਲੀਜ਼ ਇੰਨਾ ਕੰਮ ਕਰ ਦਿਓ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਨਾਲ ਬਾਪੂ ਦਾ ਕੋਈ ਪਰਿਵਾਰ ਲੱਭ ਜਵੇ ਬਾਪੂ ਦੇ ਧੀ ਪੁੱਤ ਦੇ ਕਰੇ ਵੀਡੀਓ ਪਹੁੰਚ ਜਵੇ ਬਾਪੂ ਨੂੰ ਕਿਸੇ ਨੇ ਛੱਡ ਦਿੱਤਾ ਵਾ ਜਾਂ ਬਾਪੂ ਆਪੇ ਆ ਗਿਆ ਇਹ ਵਾਇਰਲ ਜਾਣਦਾ ਜਾਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਨਾਲ ਪਤਾ ਲੱਗਣਾ ਆਪਾਂ ਨੂੰ ਇਹ ਗੱਲ ਬਾਪੂ ਕਿਹੜੇ ਪਿੰਡ ਦਾ ਵਾ ਕਿਹੜੇ ਗ్రాਮ ਦਾ ਵਾ ਇਹ ਵੀ ਤੁਹਾਡੀ ਸ਼ੇਅਰ ਕੀਤੇ ਨਾਲ ਹੀ ਪਤਾ ਲੱਗਣਾ ਬਸ ਇੰਨਾ ਕਿ ਤੁਸੀਂ ਪ੍ਰਾਲਾ ਕਰ ਰਹੇ ਹੋ ਜਿਹੜਾ ਪ੍ਰਾਲਾ ਵੀਰ ਉਹਨਾਂ ਨੇ ਕੀਤਾ ਸਾਰਿਆਂ ਨੇ ਰਲ ਕੇ ਤੇ ਹੁਣ ਇਹ ਤਾਂ ਹੀ ਸਫਲ ਹੋਣਾ థాంਕ ਯੂ ਸ਼ੁਕਰੀਆ ਭਾਈ ਸ਼ੁਕਰੀਆ ਸ਼ੁਕਰੀਆ ਭਾਈ ਸ਼ੁਕਰੀਆ ਇਹ ਵੀ ਤਾਂ ਹੀ ਸਫਲ ਹੋਣਾ ਜੇ ਤੁਸੀਂ ਸਾਡਾ ਸਾਥ ਦਿਓ ਔਰ ਜੇ ਕਿਸੇ ਨੇ ਪਹਿਚਾਨ ਲਿਆ ਬਾਪੂ ਦਾ ਚਿਹਰਾ ਤਾਂ ਸਾਡਾ ਨੰਬਰ ਨੋਟ ਕਰ ਲਓ 82848 3072 ਇਹ ਨੰਬਰ ਤੇ ਹੁਣੇ ਸੰਪਰਕ ਕਰਕੇ ਸਾਨੂੰ ਜਾਣਕਾਰੀ ਦਿਓ ਵੀ ਇਹ ਬਾਪੂ ਜੀ ਨੂੰ ਤੁਸੀਂ ਜੇ ਜਾਣਦੇ ਹੋ ਤਾਂ ਚਲੋ ਚਲੋ ਹੁਣ ਬਾਪੂ ਜੀ ਨੂੰ ਆਪਾਂ ਗੱਡੀ 'ਚ ਬਿਠਾਈਏ ਚਲਾਓ ਬਾਪੂ ਜੀ ਚਲੇ ਹੋ ਜਾਓ ਇੱਕ ਮਿੰਟ ਹੋ ਜਾਣਾ ਤੁਹਾਨੂੰ ਫੜ ਦੋ ਇਹਨਾਂ ਨੂੰ ਚਲੋ ਬਾਪੂ ਜੀ ਆਓ ਚਲ ਕੇ ਚਰਿਤ੍ਰ ਕਰਨੰਦਨ ਫੈਰੇਤਰ ਕਰਦੋ ਬਾਈ ਇੱਧਰ ਇੱਧਰ ਨੂੰ ਕਮਾ ਲਾ ਇੱਧਰ ਹੋ ਜਾਓ ਦੇਖੋ ਬਾਪੂ ਜੀ ਦੇ ਕੱਪੜਿਆਂ ਦਾ ਕੀ ਹਾਲ ਆ ਜੀ ਕਿਉਂਕਿ ਥੱਲੇ ਹੀ ਰੁੜ ਰੁੜ ਕੇ ਬਾਪੂ ਵਿਚਾਰਾ ਤੁਰਦਾ ਜ਼ਮੀਨ ਤੇ ਹੀ ਪਤਾ ਨਹੀਂ ਕੱਲ ਦਾ ਕਿ ਪਰਸੋਂ ਤੱਕ ਕਿਦੋਂ ਦਾ ਬਾਪੂ ਵਿਚਾਰਾ ਇਦਾਂ ਹੀ ਸੜਕਾਂ ਤੇ ਅਰੇ ਸ਼ੀਰ ਸਾਹਿਬ ਪਾਇਆ ਹੋਇਆ ਗਾਤਰਾ ਪਾਇਆ ਹੋਇਆ ਸੀਲ ਦਾ ਗਾਤਰਾ ਵਾ ਪਰ ਕੱਲਾ ਮਿਆਨ ਰਹਿ ਗਿਆ ਵਿੱਚੋਂ ਕਿਰਪਾਨ ਆ ਜਿਹੜੀ ਉਹ ਕਿਸੇ ਨੇ ਕੱਢ ਲਈ ਆ ਟਾਟਾ ਡੇਢ ਵੀ ਇੱਕ ਘੰਟਾ ਬੀਤ ਗਿਆ ਜੀ ਜੇਬਾਂ ਚ ਬਾਪੂ ਦੇ ਕੁਛ ਨਹੀਂ ਇੱਕ ਗੋਲੀ ਸੀ ਬਸ ਉਹ ਵੀ ਪੂਰੀ ਪਈ ਸੀ ਲਫਾਫੇ ਚ ਪਾ ਕੇ ਐਸੇ ਬਟੂਆ ਸਭ ਕੁਝ ਕਰ ਪਿਆ ਸਿਰ ਦਾ ਪਰਨਾ ਵੀ ਟਾਟਾ ਹੋ ਗਿਆ ਸਾਨੂੰ ਦੇਖ ਕੇ ਉਹ ਗੱਡੀ ਦੇ ਕੋਲ ਲੱਗੇ ਹੋਏ ਛੋਟਾ ਕਿੰਨਾ ਛੋਟੇ ਵੀਰੇ ਪੰਕਜ ਨਾਣਾ ਜੀ ਛੋਟਾ ਵੀਰੇ ਵੀ ਪੰਕਜ ਸ਼ਰਮਾ ਜੀ ਪੰਕਜ ਸ਼ਰਮਾ ਜੀ ਮੇਰਾ ਪੰਕਜ ਖਤਈ ਹੈ ਜੀ ਠੀਕ ਹੈ ਪੰਕਜ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ੁਕਰੀਆ ਭਾਈ ਤੁਹਾਡਾ ਉਸ ਨੂੰ ਕੁੜੀ ਭੇਜੀ ਸੀ ਠੀਕ ਹਾਂ ਠੀਕ ਹੈ ਚਲੋ ਵਾਹਿਗੁਰੂ ਦੋਨੇ ਮਾਮਾ ਤੇ ਗਏ ਜੀ ਜਿਹੜਾ ਕੰਮ ਕਰ ਰਹੇ ਹੁਣ ਜੋਂਦੇ ਬਾ ਦੇ ਦਾ ਛੋਟੇ ਵੀਰੇ ਧੰਨਵਾਦ ਰਾਕੀ ਨਾ ਦਿਨੇਸ਼ ਦਿਨੇਸ਼ ਬਹੁਤ ਬਹੁਤ ਧੰਨਵਾਦ ਤੂੰ ਨੇ ਵੀਡੀਓ ਬਣਾਇਆ ਸ਼ੁਕਰੀਆ ਦਾ ਔਰ ਸਾਨੂੰ ਦੱਸਿਆ ਬਹੁਤ ਬਹੁਤ ਧੰਨਵਾਦ ਠੀਕ ਹੈ ਬਾਈ ਸਤਿ ਸ੍ਰੀ ਅਕਾਲ ਹੋਰ ਵੀਰੇ ਠੀਕ ਹੋ ਠੀਕ ਹੈ ਜੀ ਔਰ ਦੇਵਾਦ ਦੇ ਲੋਕ ਬਾਈ ਸ਼ੁਕਰੀਆ ਬਾਈ ਤੇ ਇਸ ਤਰ੍ਹਾਂ ਆਪਾਂ ਜੇ ਕੋਸ਼ਿਸ਼ ਕਰੀਏ ਤਾਂ ਰਾਹ ਵੀ ਆਪੇ ਨਿਕਲਦੇ ਆ ਜੇ ਆਪਾਂ ਕੋਈ ਕਦਮ ਦੋ ਅੱਗੇ ਤੁਰਦੇ ਆ ਨਾ ਫਿਰ ਵਾਹਿਗੁਰੂ ਵੀ ਬਾਹ ਫੜਦੇ ਨੇ ਅੱਜ ਇਸ ਬਜ਼ੁਰਗ ਦੀ ਇਹਨਾਂ ਲੋਕਾਂ ਨੇ ਬਾਹ ਫੜੀ ਆ ਮਹਾਰਾਜ ਸੱਚੇ ਪਾਤਸ਼ਾਹ ਇਨਾਂ ਦੀ ਸਾਰਿਆਂ ਦੀ ਮਾਰਾਹਤ ਤੰਦਰੁਸਤੀਆਂ ਤਰੱਕੀਆਂ ਬਖਸ਼ ਇਹਨਾਂ ਨੂੰ ਇਹਨਾਂ ਦੀਆਂ ਮਨੁਕਾਮਨਾਵਾਂ ਵਾਹਿਗੁਰੂ ਪੂਰੀਆਂ ਕਰਨ ਸਾਨੂੰ ਅੱਜ ਇਹ ਦੇਖਣ ਦੀ ਲੋੜ ਆ ਜੇ ਅਸੀਂ ਇਨਸਾਨ ਆ ਤਾਂ ਸਾਡੇ ਅੰਦਰ ਇਨਸਾਨੀਅਤ ਹੋਣੀ ਵੀ ਜ਼ਰੂਰੀ ਆ ਇਤੋਂ ਦੀ ਦੁਨੀਆ ਤੁਰ ਹੀ ਜਾਂਦੀ ਆ ਕੋਈ ਫਰਕ ਨਹੀਂ ਕਿਸੇ ਨੂੰ ਕੋਈ ਮਰੇ ਕੋਈ ਜੀਵੇ ਸੁਤਰਾ ਕੁਲ ਪਤਾਸੇ ਪੀਵੇ ਕੋਈ ਫਰਕ ਨਹੀਂ ਕਿਉਂਕਿ ਹਰ ਇੱਕ ਬੰਦਾ ਆਪਣੀ ਦੌੜ ਦੇ ਵਿੱਚ ਲੱਗਿਆ ਹੋਇਆ ਆ ਤੇ ਇਦਾਂ ਹੀ ਬਾਪੂ ਵਰਗੇ ਪਤਾ ਨਹੀਂ ਕਿੰਨੇ ਬੰਦੇ ਸੜਕਾਂ ਤੇ ਪਏ ਮਰ ਜਾਂਦੇ ਨੇ ਕੋਈ ਨਹੀਂ ਪੁੱਛਦਾ ਔਰ ਸਿਸਟਮ ਸਾਡੀਆਂ ਸਰਕਾਰਾਂ ਜਿਉਂਦੇ ਬੰਦੇ ਨੂੰ ਨਹੀਂ ਚੱਕਦੀਆਂ ਮਰੇ ਹੋਏ ਦੀ লাশ ਤਾਂ ਲੈ ਜਾਂਦੇ ਚਾਕੇ ਪਰ ਜਿਉਂਦੇ ਨੂੰ ਕੋਈ ਨਹੀਂ ਪੁੱਛਦਾ ਇਹ ਨਹੀਂ ਚੱਕਦੇ ਜੀ ਤੇ ਇਹ ਅੱਜ ਅਸੀਂ ਬਹੁਤ ਭਾਗਾਂ ਵਾਲੇ ਆ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਡਿਊਟੀ ਲਾਈ ਆ ਇੱਕ ਸੁਪਨਿਆਂ ਦਾ ਘਰ ਬਣਾ ਕੇ ਦਿੱਤਾ ਜਿੱਥੇ ਇਦਾਂ ਦੇ ਬਾਪੂ ਵਰਗ ਅੱਜ ਹਜ਼ਾਰ ਦੇ ਕਰੀਬ ਮੈਂਬਰ ਅਸੀਂ ਉੱਥੇ ਸੁਪਨਿਆਂ ਦੇ ਘਰ 'ਚ ਰਹਿੰਦੇ ਆ ਅਸੀਂ ਟੈਂਟ ਲਾ ਕੇ ਤੰਬੂ ਲਾ ਕੇ ਤਰਪਾਲਾ ਲਾ ਕੇ ਸੇਵਾ ਸ਼ੁਰੂ ਕੀਤੀ ਸੀ ਅੱਜ ਸਾਡੇ ਖੇਤ ਦੇ ਵਿੱਚ ਇੱਕ ਮਹਿਲ ਬਣ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਸਾਡੀਆਂ ਬੀਬੀਆਂ ਭੈਣਾਂ ਬਾਪੂ ਬਜ਼ੁਰਗ ਬੱਚੇ ਬੱਚੀਆਂ ਅਸੀਂ ਸਾਰੇ 1000 ਮੈਂਬਰ ਇੱਕ ਛੱਤ ਹੇਠ ਰਹਿੰਦੇ ਹਾਂ ਲਗਭਗ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ